ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੱਧਨੀ ਕਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਠੀਕ ਹੈ ਜੀ, ਬਾਈ ਕੋਲ ਗਾਂ ਵਿਕਾਊ ਹੈ ਜੀ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਠੀਕ ਹੈ ਜੀ, ਜ਼ਿਮੀਂਦਾਰ ਭਰਾ। ਠੀਕ ਹੈ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਠੀਕ ਹੈ ਜੀ, ਲੈਂਦੇ ਹਾਂ ਜੀ ਆਪਾਂ ਬਾਈ ਤੋਂ ਜਾਣਕਾਰੀ ਗਾਂ ਬਾਰੇ, ਕਰਦੇ ਹਾਂ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਪਰਮਿੰਦਰ ਸਿੰਘ ਹੈ ਜੀ।
ਪਿੰਡ?
ਪਿੰਡ ਬੱਧਨੀ ਕਲਾਂ ਜੀ, ਜਿਲਾ ਮੋਗਾ ਜੀ ਆਪਣਾ।
ਜ਼ਿਲ੍ਹਾ? ਠੀਕ ਹੈ ਜੀ। ਹਾਂਜੀ, ਬੈੜ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਸੂਣਾ ਜੀ ਨੇ?
ਇਹ ਬੈੜ ਨੇ ਆਪਣੇ ਤੀਜੇ ਸੂਏ ਸੂਣਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪਿਛਲੇ ਸੂਏ ਦੁੱਧ?
ਪਿਛਲੇ ਸੂਏ ਦੁੱਧ ਇਹਨੇ ਬਾਈ ਕਿਲੋ ਚੋਇਆ ਜੀ ਆਪਾਂ ਜੀ।
ਠੀਕ ਹੈ।
ਪੂਰਾ ਜਾਣੀ ਹਿਸਾਬ ਨੇ ਹਿਸਾਬ ਦੀ ਸੇਵਨ ਵਾਲੀ ਜਾਣੀ ਇਹਨਾਂ ਦਿੱਤਾ ਦੁੱਧ ਨੇ।
ਠੀਕ ਹੈ ਜੀ। ਰੇਟ ਭਰਾ ਦਾ?
ਰੇਟ ਆਪਾਂ ਫੋਨ ਤੇ ਹੀ ਕਰਾਂਗੇ ਜੀ।
ਫੋਨ ਤੇ ਕਰੋਗੇ?
ਹਾਂਜੀ ਹਾਂਜੀ।
ਠੀਕ ਹੈ ਜੀ, ਤੋਰ ਦੋ ਭਰਾ। ਲੋ ਭਰਾ, ਵੈੜ ਤੇ ਤੁਹਾਡੇ ਸਾਹਮਣੇ ਆ। ਪਿਛਲੇ ਸਾਲ ਨਾਰਮਲ ਸੇਵਾ ਤੇ ਬਾਈ ਕਹਿੰਦਾ ਦੁੱਧ ਬਾਈ ਤੇਈ ਲੀਟਰ ਕੱਢਿਆ। ਠੀਕ ਹੈ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਉਧਰ ਤੋਰ ਦੋ ਭਰਾ ਲੰਮੀ। ਲਓ ਜੀ, ਕਰਮਾਂ ਵਾਲੀ ਦਾ ਲੇਵਾ ਦਾ ਅੰਦਾਜ਼ਾ ਲਾ ਸਕਦੇ ਹੋ। ਕਿੰਨੇ ਦਿਨ ਬਾਕੀ ਵੀਰੇ ਦੱਸਿਆ ਤੁਸੀਂ?
ਇਹ ਹਜੇ ਇਹਦੇ ਮੂੰਹ ਪੰਜ ਕੁ ਦਿਨ ਰਹਿੰਦੇ ਮੇਰੇ ਹਿਸਾਬ ਨਾਲ, ਹਜੇ ਸੱਤ ਹਫ਼ਤਾ ਲੈ ਜਾਣਾ ਇਹਨੇ ਆਰਾਮ ਨਾਲ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ ਚੈੱਕ ਕਰ ਲਓ, ਲੇਵੇ ਦਾ ਅੰਦਾਜ਼ਾ ਤੁਸੀਂ ਘਰ ਬੈਠੇ ਹੀ ਲਾ ਸਕਦੇ ਹੋ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਫੇਸ ਕੁਆਲਿਟੀ। ਲਓ ਜੀ, ਬਾਕੀ ਆਪਾਂ ਨੇੜੇ ਤੋਂ ਵੀ ਦਿਖਾ ਦਿੰਦੇ। ਬੰਦ ਭਰਾ, ਬੰਦ। ਲਓ ਜੀ, ਲਓ ਭਰਾ ਚੈੱਕ ਕਰ ਸਕਦੇ ਹੋ ਨੇੜੇ ਤੋਂ। ਢਿੱਲਾ ਢੁੱਲਾ ਕਰਮਾਂ ਵਾਲੀ ਦੇ ਪਈਆਂ, ਹਾਲੇ ਦਿਨ ਵੀ ਪਏ ਆ ਕੱਚੀ ਵਾਲੇ। ਠੀਕ ਹੈ ਜੀ। ਲਓ ਜੀ, ਕੱਦ ਬੈੱਡ। ਠੀਕ ਹੈ ਜੀ, ਲੇਵਾ ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਭਰਾ। ਠੀਕ ਹੈ ਜੀ। ਲਓ ਜੀ, ਦੂਜੀ ਸਾਈਡ ਵੀ ਤੁਹਾਨੂੰ ਦਿਖਾਉਣੇ ਭਰਾ। ਆ ਲਓ ਜੀ ਦੂਜੀ ਸਾਈਡ। ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਬੱਧਨੀ ਕਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਕੀ ਭਰਾ ਕਿਸੇ ਨੇ ਜੇ ਐਡ ਕਰਾਉਣੀ, ਆਪਣਾ ਨੰਬਰ ਬੈਕ ਸਾਈਡ ਤੇ ਸਕਰੀਨ ਤੇ ਚੱਲਦਾ, ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਲਾਵਾਂਗੇ ਭਰਾ। ਠੀਕ ਹੈ ਨਾ, ਜਿਹੜਾ ਵੀ ਸੇਲ ਹੋ ਜਾਂਦੀ ਉਹਦੇ ਤੇ ਲਿਖਿਆ ਜਾਂਦਾ ਆਪਣਾ ਵੀ ਸੇਲ ਹੋ ਗਿਆ, ਉਹਦਾ ਨੰਬਰ ਆਪਾਂ ਕੱਟ ਦਿੰਦੇ ਹੁੰਦੇ ਹਾਂ, ਤੁਹਾਨੂੰ ਪਤਾ ਹੀ ਹੈ ਜੀ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.